ਤਾਂ ਪਾਕਿਸਤਾਨ ਦਾ ਬਾਰਡਰ ਆ ਗਿਆ ਬਈ। ਆ ਦੇਖੋ ਆਪਣੇ ਵਾਲੀ ਪੈਰਾ ਮਿਲਟਰੀ ਆ ਖੜੇ ਨੇ ਫੌਜੀ ਭਰਾ। ਹੋਰ ਸੈੱਟ ਹੋ? ਬਾਰਡਰ ਆ ਗਿਆ ਬਈ, ਇੱਥੋਂ 7-8 ਕਿੱਲਿਆਂ ਦੇ ਸੰਨ੍ਹ ਤੇ ਬਾਰਡਰ ਹੈ। ਫੌਜੀ ਭਰਾ ਖੜੇ ਨੇ। ਆ ਦੇਖੋ ਬੁਰੇ ਹਾਲ ਆ ਬਾਈ, ਬਹੁਤ ਔਖਾ। ਆ ਦੇਖੋ ਬਾਈ ਲੋਕ ਤਾਹਾਂ ਯਾਰ ਕਿਵੇਂ ਟਾਈਮ ਪਾਸ ਕਰ ਰਹੇ ਨੇ। ਆ ਦੇਖੋ ਬਾਈ, ਬਹੁਤ ਔਖਾ। ਪਾਣੀ ਪਾਣੀ ਹੈ ਬਾਈ, ਚਾਰੇ ਪਾਸੇ ਪਾਣੀ ਪਾਣੀ। ਆ ਦੇਖੋ ਬਾਈ, ਕਿਤੇ ਸਭ ਕਿਤੇ ਤਬਾਹੀ ਮਚਾਤੀ, ਕਹਿਰ ਮਚਾਤਾ। ਇਹੀ ਪੰਜਾਬ ਦੀ ਤਰਾਸਦੀ ਆ ਬਾਈ। ਜਿੱਥੇ ਕੋਈ ਹੱਕਾਂ ਦੀ ਗੱਲ ਕਰਦਾ, ਪਹਿਲ ਪੰਜਾਬ ਕਰਦਾ, ਪਰ ਅੱਜ ਪੰਜਾਬ ਨੂੰ ਲੋੜ ਆ। 28 ਰਾਜਾਂ ਦੇ ਵਿੱਚੋਂ ਪੰਜਾਬ ਨੂੰ ਘੇਰਾ ਪੈ ਚੁੱਕਿਆ, ਪਾਣੀ ਨੇ ਘੇਰ ਲਿਆ। ਪਰ ਅੱਜ ਕੋਈ ਪੰਜਾਬ ਦੇ ਨਾਲ ਦੋ ਸੂਬੇ ਪੰਜਾਬ ਆਪਣਾ ਹਰਿਆਣਾ ਤੇ ਰਾਜਸਥਾਨ ਦੇ ਲੋਕ ਆ ਰਹੇ ਨੇ। ਪਰ ਬਾਈ ਪੰਜਾਬ ਨੂੰ ਕਹਿੰਦੇ ਕਿਸੇ ਦੀ ਲੋੜ ਨਹੀਂ, ਪੰਜਾਬ ਰਾਜਾ। ਸਾਡੇ ਗੁਰੂ ਸਾਹਿਬਾਨਾਂ ਦਾ ਚਲਾਇਆ ਹੋਇਆ ਲੰਗਰ ਅੱਜ ਵੀ ਬਾਈ ਲੰਗਰ ਬਹੁਤ ਹੈ, ਬਹੁਤ ਜ਼ਿਆਦਾ ਲੰਗਰ ਹੈ। ਆਪਾਂ ਨੂੰ ਉਦੋਂ ਲੋੜ ਪੈਣੀ ਹੈ ਜਦੋਂ ਇਹਨਾਂ ਨੇ ਵਾਹਣ ਪੱਧਰ ਕਰਨੇ ਆ, ਕੋਈ ਦੋ ਕਮਰੇ ਪਾਉਣੇ ਆ, ਕੋਈ ਪਸ਼ੂ ਡੰਗਰ ਲੈਣਾ, ਉਦੋਂ ਵੀ ਬਾਈ ਆਪਾਂ ਇਹਨਾਂ ਨੂੰ ਹੌਸਲਾ ਦੇ ਕੇ ਚੱਲੇ ਆ ਕਿ ਭਰਾਵੋ ਹਾਰ ਨਹੀਂ ਮੰਨਣੀ, ਮਾਲਵਾ ਤੁਹਾਡੇ ਨਾਲ ਖੜਾ, ਪੂਰਾ ਪੰਜਾਬ ਤੁਹਾਡੇ ਨਾਲ ਹੈ। ਸੋ ਦੂਜੇ ਸੂਬਿਆਂ ਨੂੰ ਵੀ ਬੇਨਤੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਬਾਈ ਸਾਥ ਦਿਓ ਇਹਨਾਂ ਦਾ। ਆਹ ਦੇਖੋ ਇਹ ਜ਼ਿੰਦਗੀ ਹੰਢਾ ਰਹੇ ਨੇ ਬਾਈ, ਕਿਵੇਂ ਹੰਢਾ ਰਹੇ ਨੇ ਇਹ ਇਹਨਾਂ ਨੂੰ ਪਤਾ। ਆਹ ਦੇਖ ਰਹੇ ਹੋ ਬਾਈ ਚਾਰੇ ਪਾਸੇ ਤੁਸੀਂ ਪਾਣੀ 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 ਦਿਸ ਰਿਹਾ ਬਾਈ। ਤੁਹਾਨੂੰ ਬਾਰਡਰ ਦਿਖਾ ਦਈਏ ਬਾਈ, ਪਾਕਿਸਤਾਨ ਦਾ ਬਾਰਡਰ। ਆਹ ਜਿੱਥੇ ਸਫੈਦੇ ਦਿਸ ਰਹੇ ਨੇ ਬਾਈ, ਆਹ ਤਾਰ ਲੱਗੀ ਹੋਈ ਹੈ ਬਾਈ, ਉਹ ਆਹ ਪਾਕਿਸਤਾਨ ਦਾ ਬਾਰਡਰ ਆ ਗਿਆ। ਇਹ ਪਾਕਿਸਤਾਨ ਦਾ ਬਾਰਡਰ ਆ ਬਾਈ, ਲਾਸਟ ਪਿੰਡ ਹੈ ਫਾਜ਼ਿਲਕਾ ਦਾ, ਪਾਕਿਸਤਾਨ ਦਾ ਬਾਰਡਰ ਆ ਜਾਂਦਾ ਇੱਥੇ। ਦੇਖੋ ਬਾਈ ਪਾਣੀ ਜਾ ਰਿਹਾ, ਉਹ ਜਿਹੜਾ ਉੱਚਾ ਨੀਵਾਂ ਹੁੰਦਾ ਨਾ, ਪਾਣੀ ਦੀਆਂ ਲਹਿਰਾਂ ਨੇ, ਉਹ ਦੇਖੋ ਕਿੰਨੀ ਸਪੀਡ ਨਾਲ ਜਾਂਦਾ, ਉਹ ਸਾਹਮਣੇ ਜਾਈ ਜਾਂਦਾ।
ਹੁਣ ਪਾਣੀ ਬੜਾ ਘਟਦਾ ਪਿਆ, ਪਾਣੀ ਬੜਾ ਘਟਦਾ ਪਿਆ।
ਆਹ ਸਪੀਡ ਦੇਖੋ ਪਾਣੀ ਦੀ, ਉੱਥੇ ਫੁੱਲ ਸਪੀਡ ਹੈ। ਆਹ ਦੇਖੋ ਬਾਈ ਐਂ ਜਾਂਦਾ ਪਿੰਡ ਚੋਂ ਪਾਣੀ। ਉਹ ਪਿੰਡ ਆ ਗਿਆ। ਉਹ ਬਜ਼ੁਰਗ ਨਾ ਪਹੀ ਤੇ ਤੁਰੇ ਜਾਂਦਾ, ਉਹ ਸੜਕ ਨਾਲ, ਸੜਕ ਤੋਂ ਵੀ ਆਇਆ ਆਉਂਦਾ, ਧੂੜ ਉਠਾਉਂਦਾ। ਆਹ ਦੇਖੋ ਬਾਈ ਪਿੰਡ ਚੋਂ ਪਾਣੀ ਖੇਤਾਂ 'ਚ ਆ ਰਿਹਾ, ਦੇਖੋ ਕਿਵੇਂ ਘਾਰੇ ਪਾਉਂਦਾ ਤੁਰਿਆ ਜਾਂਦਾ। ਆਹ ਦੇਖੋ ਇੰਨੀ ਇੰਨੀ ਰਫ਼ਤਾਰ ਆ ਬਾਈ। ਆਹ ਦੇਖੋ ਮੀਂਹ ਦੁਬਾਰੇ ਫੇਰ ਆ ਗਿਆ ਬਾਈ, ਐ ਰਾਸ਼ਨ ਵੰਡ ਰਿਹਾ। ਦੇਖੋ ਆਹ ਹਾਲ ਹੈ ਘਰਾਂ ਦਾ, ਦੇਖਿਓ 7-7, 8-8 ਕਿੱਲਿਆਂ ਵਾਲੇ ਐ ਬੰਨ ਮਾਰੀ ਬੈਠੇ ਬਾਈ ਘਰਾਂ 'ਚ, ਆਹ ਹਾਲ ਹੈ ਦੇਖੋ। ਆਹ ਦੇਖੋ ਬਾਈ ਐ ਬੰਨ ਮਾਰਿਆ ਪਿਆ, ਐ ਬੱਲ ਛੱਤਾਂ ਤੇ ਬੈਠੇ ਲੋਕ। ਆਹ ਦੇਖੋ ਕਿੱਡੇ ਕਿੱਡੇ ਬੰਨ ਆ, ਪਸ਼ੂ ਬਸੇਰੇ ਦਾ, ਪਸ਼ੂ ਢਾਂਡੇ ਦਾ। ਆਹ ਮੁੰਡੇ ਆਪਣੇ ਰਾਸ਼ਨ ਵੰਡੀ ਜਾਂਦੇ ਆ ਦੇਖੋ। ਇਹ ਵੀ ਮਿਲਟਰੀ ਦੀ ਕਿਸ਼ਤੀ ਆ ਗਈ।
ਆਪਾਂ ਨੂੰ ਕਿਸ਼ਤੀਆਂ ਦੋ ਦੇ ਦਿੱਤੀਆਂ ਇਹਨਾਂ ਨੇ ਬਾਈ, ਬਹੁਤ ਧੰਨਵਾਦ ਆ BSF ਵਾਲਿਆਂ ਦਾ। ਬਈ ਆਹ ਦੇਖੋ, ਇਹ ਆਹ ਡੰਡਾ ਆਪਣੇ ਕੋਲ, ਆਹ ਦੇਖੋ, ਪੈਰ ਦੇਖੋ ਆਪਣੇ, ਇੰਨਾ ਇੰਨਾ ਪਾਣੀ ਆ, ਪਾਣੀ ਵੀ ਦੀ ਜਾ ਰਹੇ ਆ, ਤੁਹਾਨੂੰ ਦਿਖਾਉਣੇ ਅੱਗੇ ਦੀ ਗੱਲਬਾਤ, ਬਹੁਤ ਬੁਰੇ ਹਾਲ ਹੈ। ਨਹੀਂ ਹੈ ਬਾਈ, ਆਹ ਦੇਖੋ, ਆਹ ਦੇਖੋ ਬਾਈ।
ਨਾ ਪਾਣੀ ਹੈ, ਪੱਠੇ ਆਏ ਕੋਈ ਨਹੀਂ, ਰੇੜੇ ਜਾਏ ਨੇ।
ਇਹ ਆ ਬਾਈ ਇਹਨਾਂ ਲੋਕਾਂ ਦੀ ਅਸਲ ਜ਼ਿੰਦਗੀ। ਆ ਦੇਖੋ, ਬੁਰੇ ਹਾਲ ਆ, ਉਹ ਦੇਖੋ, ਚਾਰੇ ਪਾਸੇ ਪਾਣੀ ਪਾਣੀ ਆ। ਦੇਖੋ ਬਾਈ, ਹੁਣ ਰਾਸ਼ਨ ਲਿਆ ਰਹੇ ਇਹ ਭਰਾ, ਚੌਲ ਲੈ ਕੇ ਆਏ ਨੇ ਇਹ ਭਰਾ। ਬਹੁਤ ਔਖਾ ਬਾਈ, ਚਾਰੇ ਪਾਸੇ ਪਾਣੀ ਆ। ਦੇਖੋ, ਜਿੱਧਰ ਦੇਖੋ ਪਾਣੀ ਪਾਣੀ ਦਿਸ ਰਿਹਾ ਬਾਈ।